ਰਸੋਈ ਘਰ ਦਾ ਤਵਾ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ ਵਿਗਿਆਨ ਚ ਤਵੇ ਦੇ ਕਈ ਉਪਾਏ ਦੱਸੇ ਗਏ ਹਨ ਉਹਨਾਂ ਉਪਾਵਾਂ ਨੂੰ ਅਜ਼ਮਾ ਕੇ ਤੁਸੀਂ ਘਰ ਚ ਦੀ ਵੀ ਲక్ష్ਮੀ ਦੀ ਕਿਰਪਾ ਬਣਾਈ ਰੱਖ ਸਕਦੇ ਹੋ ਇਸ ਨਾਲ ਘਰ ਵਿੱਚ ਬਰਕਤ ਬਣੀ ਰਹੇਗੀ ਤੇ ਧਨ ਦੀ ਵੀ ਕਮੀ ਨਹੀਂ ਰਹੇਗੀ ਦੱਸਦੇ ਕਿ ਤਵਾ ਨਾ ਸਿਰਫ ਤੁਹਾਡੇ ਰੋਟੀ ਬਣਾਉਣ ਦੇ ਕੰਮ ਹੁੰਦਾ ਹੈ

ਜਿੱਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲక్ష్ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾ ਲక్ష్ਮੀ ਜ਼ਰੂਰ ਲਿਖੋ ਨੰਬਰ 1 ਤਵਾ ਤੇ ਕੜਾਹੀ ਰਾਹੁ ਦਾ ਪ੍ਰਤਨਿਤਵ ਕਰਦੇ ਹਾਂ ਇਸ ਲਈ ਰਸੋਈ ਨੂੰ ਸਾਫ਼ ਰੱਖੋ ਜੇਕਰ ਕੋਈ ਔਰਤ ਗੰਦੇ ਤਵੇ ਜਾਂ ਫਿਰ ਗੰਦੀ ਕੜਾਈ ਦਾ ਇਸਤੇਮਾਲ ਕਰਦੀ ਹੈ ਤਾਂ ਇਸ ਦਾ ਸਿੱਧਾ ਪ੍ਰਭਾਵ ਉਸਦੇ પતિ ਤੇ ਪੈਂਦਾ ਹੈ। ਨੰਬਰ 2 ਜਦੋਂ ਸਵੇਰੇ ਖਾਣਾ ਬਣਾਉਣ ਲੱਗੋ ਤਾਂ ਤਵੇ ਨੂੰ ਗਰਮ ਕਰਨ ਤੋਂ ਬਾਅਦ ਰੋਜ਼ ਤਵੇ ਤੇ ਨਮਕ ਜ਼ਰੂਰ ਪਾਓ ਪਰ ਇਸ ਗੱਲ ਦਾ ਧਿਆਨ ਰੱਖੋ ਕਿ ਨਮਕ ਵਿੱਚ ਕੋਈ ਵੀ ਦੂਜੀ ਚੀਜ਼ ਮਿਲੀ ਹੋਈ ਨਾ ਹੋਵੇ ਭਾਵੇਂ ਮਿਰਚ ਚਾ ਹਲਦੀ। ਨੰਬਰ 3 ਜਦੋਂ ਤਵਾ ਠੰਡਾ ਹੋ ਜਾਵੇ ਤਾਂ ਉਸਤੇ ਉੱਪਰ ਨਿੰਬੂ ਤੇ ਨਮਕ ਰਗੜੋ ਇਸ ਨਾਲ ਤਵਾ ਚਮਕਦਾਰ ਹੋਵੇਗਾ ਤੇ ਤੁਹਾਡੀ ਕਿਸਮਤ ਵੀ ਚਮਕ ਜਾਵੇਗੀ ਨੰਬਰ 4 ਤਵੇ ਜਾਂ ਕੜਾਈ ਨੂੰ ਕਦੇ ਵੀ ਠਿੱਕੀ ਚੀਜ਼ ਨਾਲ ਨਾ ਘੁਰਚੋ ਹੋ ਸਕੇ ਤਾਂ ਉਸ ਨੂੰ ਗਿੱਲਾ ਕਰਕੇ ਰੱਖ ਦਿਓ ਤੇ ਬਾਅਦ ਚ ਹੌਲੀ ਹੌਲੀ ਠਿੱਕੀ ਹੋਈ ਚੀਜ਼ ਨੂੰ ਹਟਾਓ ਨੰਬਰ 5 ਤਵੇ ਜਾਂ ਕੜਾਈ ਨੂੰ ਕਦੇ ਵੀ ਝੁਠਾ ਨਾ ਕਰੋ ਨਹੀਂ ਉਸਤੇ ਜੁੱਠੇ ਭਾਂਡੇ ਰੱਖੋ ਇਹਨਾਂ ਦੋਵਾਂ ਚੀਜ਼ਾਂ ਦੀ ਪਵਿੱਤਰਤਾ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ ਘਰ ਵਿੱਚ ਇਹਨਾਂ ਦੀ ਸਵੱਛਤਾ ਦਾ ਜਿੰਨਾ ਧਿਆਨ ਰੱਖਿਆ ਜਾਵੇਗਾ ਤਨ ਔਨ ਦੇ ਰਾਸਤੇ ਉੰਨੇ ਹੀ ਆਸਾਨ ਹੁੰਦੇ ਜਾਣਗੇ ਸਾਰੇ ਭਾਂਡਿਆਂ ਚ ਇਹ ਦੋ ਚੀਜ਼ਾਂ ਬਹੁਤ ਸਨਮਾਨ ਦੇ ਯੋਗ ਹਨ ਨੰਬਰ 6 ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਕੁਝ ਲੋਕ ਰੋਟੀ ਸੇਕਣ ਤੋਂ ਬਾਅਦ ਗਰਮ ਤਵੇ ਨੂੰ ਬੰਦਿ ਭਾਂਡਿਆਂ ਵਿੱਚ ਰੱਖਣ ਲਈ ਕਰ ਦਿੰਦੇ ਹਨ ਠੀਕ ਕਰ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਆਦਤ ਨੂੰ ਛੱਡ ਦਿਓ ਕਿਉਂਕਿ ਗਰਮ ਤਵੇ ਤੇ ਪਾਣੀ ਛਿੜਕਣਾ ਚੰਗਾ ਨਹੀਂ ਮੰਨਿਆ ਜਾਂਦਾ ਘਰ ਦੇ ਵੱਡੇ ਬਜ਼ੁਰਗ ਇਸ ਤਰ੍ਹਾਂ ਕਰਨ ਤੋਂ ਮਨਾ ਕਰਦੇ ਹਨ ਵਾਸਤੂ ਸ਼ਾਸਤਰ ਚ ਵੀ ਕਿਹਾ ਗਿਆ ਹੈ ਕਿ ਗਰਮ ਤਵੇ ਤੇ ਪਾਣੀ ਛਿੜਕਣਾ ਇੱਕ ਅਪਸ਼ਗੰਦੇ ਤੌਰ ਤੇ ਦੇਖਿਆ ਜਾਂਦਾ ਹੈ ਗਰਮ ਤਵੇ ਤੇ ਪਾਣੀ ਪਾਉਣ ਨਾਲ ਜਿਹੜੀ ਛੰਂ ਦੀ ਆਵਾਜ਼ ਆਉਂਦੀ ਹੈ ਉਸ ਨਾਲ ਨੈਗੇਟਿਵ એનર્ਜੀ ਪਾਵ ਨਕਾਰਾਤਮਕ ਉੱਚ ਕਰ ਵੀ ਚੋਂਦੀ ਹੈ ਉਥੇ ਇਹ ਵੀ ਮੰਨਿਆ ਜਾਂਦਾ ਹੈ ਕਿ ਜਦੋਂ ਘਰ 'ਚ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ 13ਵੇਂ ਦਿਨ ਕਰਮ ਤਵੇ ਤੇ ਪਾਣੀ ਛਿੜਕਿਆ ਜਾਂਦਾ ਹੈ ਇਸ ਲਈ ਆਮ ਦਿਨ 'ਚ ਇਸ ਤਰ੍ਹਾਂ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ ਇਸ ਦਿਨ ਨਾਲ ਹੀ ਇਹ ਵੀ ਮੰਨਿਆ ਜਾਂਦਾ ਹੈ ਕਿ ਗਰਮ ਤਵੇ ਤੇ ਪਾਣੀ ਪਾਉਣ ਨਾਲ ਮੋਹਲੇਦਾਰ ਬਾਰਿਸ਼ ਹੁੰਦੀ ਹੈ ਤੇ ਇਹੋ ਜੀ ਬਾਰਿਸ਼ ਤਬਾਈ ਹੋਣ ਦਾ ਸੰਕੇਤ ਦਿੰਦੀ ਹੈ ਇਸ ਕਰਕੇ ਘਰ ਦੇ ਬਜ਼ੁਰਗ ਇਸ ਤਰ੍ਹਾਂ ਕਰਨ ਤੋਂ ਮਨਾ ਕਰਦੇ ਹਨ ਨੰਬਰ 7 ਜੋਤਿਸ਼ ਸ਼ਾਸਤਰ ਚ ਤਵੇ ਦਾ ਸੰਬੰਧ ਰਾਹੁ ਨਾਲ ਮੰਨਿਆ ਜਾਂਦਾ ਹੈ ਇਸ ਲਈ ਸਾਫ ਸਫਾਈ ਦਾ ਖਾਸ ਤੌਰ ਤੇ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ ਹਮੇਸ਼ਾ ਤਵੇ ਨੂੰ ਸਾਬਣ ਦੇ ਨਾਲ ਪਾਣੀ ਨਾਲ ਧੋ ਕੇ ਰੱਖਣਾ ਚਾਹੀਦਾ ਹੈ ਨੰਬਰ 8 ਤਵੇ ਨੂੰ ਹਮੇਸ਼ਾ ਲੇਟਾ ਕੇ ਰੱਖਣਾ ਚਾਹੀਦਾ ਹੈ ਮੰਨਿਆ ਜਾਂਦਾ ਹੈ ਕਿ ਤਵੇ ਨੂੰ ਖੜਾ ਕਰਕੇ ਰੱਖਣ ਨਾਲ ਘਰ 'ਚ ਲੜਾਈ ਹੁੰਦੀ ਹੈ ਇਸ ਤੋਂ ਇਲਾਵਾ ਇਸ ਗੱਲ 'ਤੇ ਵੀ ਧਿਆਨ ਰੱਖੋ ਕਿ ਤਵੇ ਨੂੰ ਕਦੇ ਵੀ ਗੈਸ ਤੇ ਖਾਲੀ ਨਹੀਂ ਛੱਡਣਾ ਚਾਹੀਦਾ ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਰੋਟੀ ਪਕਾਉਣ ਤੋਂ ਬਾਅਦ ਖਾਲੀ ਤਵਾ ਗੈਸ ਤੇ ਹੀ ਛੱਡ ਦਿੰਦੇ ਹਨ ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਆਦਤ ਨੂੰ ਹੁਣੇ ਛੱਡ ਦੋ ਚੁੱਲੇ ਤੇ ਵੀ ਤਵੇ ਦਾ ਕੰਮ ਖਤਮ ਹੋਣ ਤੋਂ ਬਾਅਦ ਤਵਾ ਹਟਾ ਦੇਣਾ ਚਾਹੀਦਾ ਹੈ ਨੰਬਰ 9 ਜੇਕਰ ਤੁਸੀਂ ਰੋਟੀ ਬਣਾਉਣ ਤੋਂ ਬਾਅਦ ਤਵੇ ਨੂੰ ਖਾਲੀ ਤੇ ਗੰਦਾ ਛੱਡ ਦਿੰਦੇ ਹੋ ਇਹ ਬਹੁਤ ਹੀ ਗਲਤ ਗੱਲ ਹੈ ਇਸ ਦਾ ਇਸਤੇਮਾਲ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਣਾ ਚਾਹੀਦਾ ਹੈ ਨਹੀਂ ਤਾਂ ਇਹ ਤੁਹਾਡੇ ਘਰ ਚ ਕੰਗਾਲੀ ਦਾ ਕਾਰਨ ਬਣ ਸਕਦਾ ਹੈ ਅਤੇ ਜੇਕਰ ਤੁਸੀਂ ਤਵੇ ਨੂੰ ਗੰਦਾ ਛੱਡ ਦਿੰਦੇ ਹੋ ਤਾਂ ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ ਨੰਬਰ 10 ਅਸਲ ਚ ਘਰ ਦੀ ਨੈਗੇਟਿਵਿਟੀ ਨੂੰ ਖਤਮ ਕਰਨ ਲਈ ਇੱਕ ਉਪਾਏ ਦੱਸਿਆ ਗਿਆ ਹੈ ਤਵੇ ਤੇ ਰੋਟੀ ਸੇਕਣ ਤੋਂ ਪਹਿਲਾਂ ਥੋੜਾ ਜਿਹਾ ਨਮਕ ਛਿੜਕ ਦਿਓ ਕਹਿੰਦੇ ਹਨ ਇਸ ਤਰ੍ਹਾਂ ਕਰਨ ਨਾਲ ਤੁਹਾਡੀ ਘਰ ਚ ਕਦੇ ਰੁਪਏ ਪੈਸੇ ਜਾਂ ਫਿਰ ਖਾਣੇ ਦੀ ਕਮੀ ਨਹੀਂ ਹੁੰਦੀ ਉੱਥੇ ਇਸ ਗੱਲ ਦਾ ਵਿਗਿਆਨਿਕ ਮਤਵ ਇਹ ਹੈ ਕਿ ਇਸ ਤਰ੍ਹਾਂ ਕਰਨ ਨਾਲ ਤਵੇ ਤੇ ਸਾਰੇ ਕਿਟਾਨੂ ਮਰ ਜਾਂਦੇ ਹਨ ਤੇ ਰੋਟੀ ਖਾਣ ਵਾਲੇ ਨੂੰ ਕੋਈ ਬਿਮਾਰੀ ਨਹੀਂ ਲੱਗਦੀ ਨੰਬਰ 11 ਰਸੋਈ ਘਰ ਵਿੱਚ ਜੇਕਰ ਤਵਾ ਰੋਟੀ ਬਣਾਉਣ ਤੋਂ ਬਾਅਦ ਇਸ ਤਰ੍ਹਾਂ ਹੀ ਛੱਡ ਦਿੱਤਾ ਜਾਂਦਾ ਹੈ ਤਾਂ ਇਸ ਨਾਲ ਘਰ ਦੇ ਮੁਖੀਆ ਜਾਂ ਫਿਰ ਪਤੀ ਦੀ ਸਿਹਤ ਖਰਾਬ ਹੁੰਦੀ ਹੈ ਇਸ ਲਈ ਯਾਦ ਰੱਖੋ ਜਦੋਂ ਵੀ ਤਵਾ ਜਾਂ ਕਢਾਈ ਤੁਸੀਂ ਇਸਤੇਮਾਲ ਕਰੋ ਤਾਂ ਉਸ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਰੱਖੋ ਨੰਬਰ 12 ਜੇਕਰ ਘਰ ਦੇ ਘਰਜਪਤੀ ਜਾਂ ਬੱਚਿਆਂ ਨੂੰ ਨਸ਼ੇ ਦੀ ਲਤ ਲੱਗੀ ਹੈ ਤਾਂ ਇਸ ਦਾ ਮਤਲਬ ਹੈ ਕਿ ਘਰ ਦੇ ਬਰਤਨਾਂ ਨੂੰ ਰੱਖਣ ਦਾ ਤਰੀਕਾ ਸਹੀ ਨਹੀਂ ਹੈ ਰਾਹੁ ਦੇ ਬੁਰੇ ਪ੍ਰਭਾਵ ਕਾਰਨ ਇਸ ਤਰ੍ਹਾਂ ਹੁੰਦਾ ਹੈ ਰਾਤ ਨੂੰ ਕਦੇ ਵੀ ਤਵਾ ਭਾਂਡੇ ਮੰਜਨ ਵਾਲੀ ਜਗ੍ਹਾ ਤੇ ਨਾ ਰਹਿਣ ਦਿਓ ਤਵੇਂ ਨੂੰ ਹਮੇਸ਼ਾ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਹੀ ਰੱਖੋ ਰਾਤ ਨੂੰ ਤਵਾ ਤੇ ਕੜਾਈ ਕਦੇ ਗੰਦੇ ਨਾ ਛੱਡੋ ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਨਕਾਰਾਤਮਕ ਊਰਜਾ ਤੁਹਾਡਾ ਪਿੱਛਾ ਨਹੀਂ ਛੱਡੇਗੀ ਨੰਬਰ 13 ਤਵੇ ਤੇ ਸਭ ਤੋਂ ਪਹਿਲਾਂ ਜੋ ਵੀ ਰੋਟੀ ਬਣਾਓ ਉਹ ਗਾਂ ਜਾਂ ਕੁੱਤੇ ਨੂੰ ਦਿਓ ਇਹ ਨਿਯਮ ਬਣਾ ਲੂ ਪਹਿਲੀ ਰੋਟੀ ਜਾਨਵਰ ਦੀ ਹੀ ਹੋਣੀ ਚਾਹੀਦੀ ਹੈ ਇਸ ਨਾਲ ਘਰ ਚ ਬਿਪਤਾ ਨਹੀਂ ਆਉਂਦੀ ਨਾਲ ਹੀ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ ਘਰ ਚ ਸੁਖ ਖੁਸ਼ਹਾਲੀ ਦਾ ਵਾਸ ਹੁੰਦਾ ਹੈ ਤੇ ਧੰਨ ਦੁਲਤ ਛੀ ਵਾਤਾ ਹੁੰਦਾ ਹੈ ਨੰਬਰ 14 ਘਰ ਚ ਜਦੋਂ ਤਵੇ ਦਾ ਇਸਤੇਮਾਲ ਨਾ ਹੋਵੇ ਤਾਂ ਉਸ ਨੂੰ ਇਹੋ ਜਿਹੀ ਥਾਂ ਤੇ ਰੱਖੋ ਜਿੱਥੇ ਕਿਸੇ ਦੀ ਵੀ ਨਜ਼ਰ ਨਾ ਚਾਵੇ ਤਵੇ ਤੇ ਬਾਰ ਵਾਲਿਆਂ ਦੀ ਨਜ਼ਰ ਬਿਲਕੁਲ ਵੀ ਨਹੀਂ ਪੈਣੀ ਚਾਹੀਦੀ ਨੰਬਰ 15 ਤਵੇ ਜਾਂ ਕੜਾਈ ਨੂੰ ਕਦੇ ਵੀ ਉਲਟਾ ਨਹੀਂ ਰੱਖਣਾ ਚਾਹੀਦਾ ਉਲਟਾ ਤਵਾ ਰੱਖਣ ਨਾਲ ਘਰ 'ਚ ਮੁਸੀਬਤਾਂ ਤੇ ਆਰਥਿਕ ਦਿੱਕਤਾਂ ਆਉਂਦੀਆਂ ਹਨ ਘਰ 'ਚ ਤਵੇ ਨੂੰ ਉਲਟਾ ਰੱਖਣ ਨਾਲ ਘਰ 'ਚ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ ਨੰਬਰ 16 ਲੋਕਾਂ ਨੂੰ ਹਮੇਸ਼ਾ ਕਨਫਿਊਜ਼ਨ ਬਣੀ ਰਹਿੰਦੀ ਹੈ ਕਿ ਤਵੇ ਨੂੰ ਕਿੱਥੇ ਰੱਖਣਾ ਚਾਹੀਦਾ ਹੈ ਜਿਸ ਨਾਲ ਘਰ 'ਚ ਸੁੱਖ ਸ਼ਾਂਤੀ ਬਣੀ ਰਹੇ ਤੇ ਤਾਂ ਅਦੂਲਤ ਵਿੱਚ ਵਾਧਾ ਹੋਵੇ ਤੇ ਘਰ 'ਚ ਸਕਾਰਾਤਮਕ ਊਰਜਾ ਦਾ ਵਾਸ ਹੋ ਸਕੇ ਤਾਂ ਅਜਿਹੀ ਤਵਾ ਤੇ ਕੜਾਈ ਜਿੱਤੇ ਖਾਣਾ ਬਣਾਉਂਦੇ ਹਨ ਉਸਤੇ ਸੱਚੇ ਪਾਸੇ ਰੱਖਣੇ ਚਾਹੀਦੇ ਹਨ ਤਵਾ ਹਮੇਸ਼ਾ ਸਾਫ਼ ਤੇ ਚਮਕਾ ਕੇ ਰੱਖੋ ਕਿਉਂਕਿ ਇਹ ਕੜਾਈ ਤੁਹਾਡੀ ਕਿਸਮਤ ਦਾ ਪ੍ਰਤੀਬਿੰਬ ਹੁੰਦਾ ਹੈ ਤਵਾ ਜਿੰਨਾ ਚਮਕੇਗਾ ਕਿਸਮਤ ਵੀ ਓਨੀ ਹੀ ਚਮਕੇਗੀ ਦੋਸਤੋ ਇਹ ਜਾਣਕਾਰੀ ਜੰਡੂਚੀਨੂ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਮਿਲਦੇ ਹਾਂ ਅਗਲੀ ਵੀਡੀਓਜ਼ ਤਦ ਤੱਕ ਲਈ ਆਪਣਾ ਖਿਆਲ ਰੱਖਣਾ ਧੰਨਵਾਦ